ਸਤਿ ਸ਼੍ਰੀ ਅਕਾਲ ਜੀ, ਸਭ ਦਾ ਸਵਾਗਤ ਹੈ ਜੀ ਮੇਰੇ YouTube channel ਤੇ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਰੈਸਟੋਰੈਂਟ ਸਟਾਈਲ chitte chole ਦੀ ਰੈਸਪੀ, ਜਿਹਨੂੰ ਆਪਾਂ ਬਹੁਤ ਹੀ simple ਤਰੀਕੇ ਨਾਲ ਬਣਾਵਾਂਗੇ। ਰਾਤ ਭਰ ਆਪਾਂ ਭਿਉਂ ਕੇ ਰੱਖੇ ਸੀ chitte chole, ਇਹਨਾਂ ਨੂੰ ਆਪਾਂ ਹੁਣ ਉਬਾਲ ਲਵਾਂਗੇ। ਇੱਕ ਭਾਂਡੇ ਵਿੱਚ ਲਵਾਂਗੇ ਪਾਣੀ, ਇਹਦੇ ਵਿੱਚ ਆਪਾਂ ਪਾਵਾਂਗੇ ਦਾਲਚੀਨੀ ਦਾ ਟੁਕੜਾ, ਨਾਲ ਹੀ ਹਲਦੀ ਤੇ ਲੂਣ ਪਾਵਾਂਗੇ ਅੱਧਾ ਅੱਧਾ ਚਮਚਾ, ਤੇ ਨਾਲ ਹੀ ਆਪਾਂ ਤੇਜ਼ ਪੱਤਾ ਪਾ ਦੇਣਾ। ਨਾਲ ਹੀ ਆਪਾਂ ਭਿੱਜੇ ਹੋਏ chitte chole ਪਾ ਕੇ ਇਹਨਾਂ ਨੂੰ ਆਪਾਂ ਉਬਲਣ ਦੇਣਾ ਹੈਗਾ। ਜਦੋਂ ਤੱਕ ਇੱਧਰ ਆਪਣੇ ਚਨੇ ਉਬਲਦੇ ਨੇ, ਆਪਾਂ ਇੱਧਰ ਤੜਕੇ ਦੀ ਤਿਆਰੀ ਕਰ ਲਵਾਂਗੇ। ਇਹਦੇ ਇੱਕ ਭਾਂਡੇ ਵਿੱਚ ਪਾਵਾਂਗੇ ਤੇਲ, ਨਾਲ ਹੀ ਪਾਵਾਂਗੇ ਸਾਬਤ ਧਨੀਆ, ਨਾਲ ਹੀ ਆਪਾਂ ਲਸਣ ਦੀਆਂ ਕਲੀਆਂ, ਕਸ਼ਮੀਰੀ ਲਾਲ ਮਿਰਚ ਤੇ ਨਾਲ ਹਰੀ ਮਿਰਚ ਲਈਏ। ਨਾਲ ਹੀ ਆਪਾਂ ਕੱਟਿਆ ਹੋਇਆ ਪਿਆਜ਼ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਤੜਕੇ ਨੂੰ ਭੁੰਨ ਲੈਣਾ ਹੈਗਾ। ਗੈਸ ਬਿਲਕੁਲ ਲੋ ਰੱਖਣਾ ਹੈਗਾ ਜਦੋਂ ਤੱਕ ਆਪਣੇ ਪਿਆਜ਼ ਭੁੱਜ ਰਹੇ ਨੇ। ਨਾਲ ਹੀ ਆਪਾਂ ਤਿੰਨ ਤੋਂ ਚਾਰ ਆਪਾਂ ਟਮਾਟਰ ਕੱਟ ਲਏ ਨੇ, ਇਹਨਾਂ ਨੂੰ ਵੀ ਆਪਾਂ ਤੜਕੇ ਦੇ ਵਿੱਚ ਪਾ ਦੇਣਾ ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਤੇ ਮਿਕਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਪੰਜ ਤੋਂ ਦਸ ਮਿੰਟ ਲਈ ਬਿਲਕੁਲ ਲੋ ਗੈਸ ਤੇ ਆਪਾਂ ਤੜਕੇ ਨੂੰ ਭੁੰਨ ਲਵਾਂਗੇ। ਤੇ ਆਪਣਾ ਇੱਧਰ ਤੜਕਾ ਵੀ ਚੰਗੀ ਤਰ੍ਹਾਂ ਭੁੱਜ ਗਿਆ ਹੈਗਾ। ਤੇ ਹੁਣ ਆਪਾਂ ਗੈਸ ਬੰਦ ਕਰ ਦੇਣਾ ਤੇ ਤੜਕੇ ਨੂੰ ਆਪਾਂ ਠੰਡੇ ਹੋਣ ਦੇਣਾ ਹੈਗਾ। ਜੋ ਆਪਾਂ ਇੱਧਰ chitte chole ਉਬਲਣ ਰੱਖੇ ਸੀ, ਉਹ ਵੀ ਉਬਲ ਗਏ ਨੇ ਤੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ ਤੇ ਤੜਕੇ ਨੂੰ ਚੰਗੀ ਤਰ੍ਹਾਂ ਠੰਡਾ ਕਰਕੇ ਇਹਨੂੰ ਆਪਾਂ ਮਿਕਸੀ ਦੇ ਜੱਗ ਵਿੱਚ ਕੱਢ ਲੈਣਾ ਹੈਗਾ। ਤੇ ਇਹਦਾ ਆਪਾਂ ਵਧੀਆ ਜਿਹਾ ਸਮੂਥ ਜਿਹਾ ਪੇਸਟ ਹੈ ਉਹ ਤਿਆਰ ਕਰ ਲੈਣਾ। ਇਹਦੇ ਨਾਲ ਜੋ ਸਬਜ਼ੀ ਦਾ ਟੇਸਟ ਹੈ ਬਹੁਤ ਵਧੀਆ ਆਉਂਦਾ ਹੈਗਾ। ਤੇ ਆਪਾਂ ਸਾਰਾ ਜੋ ਤੜਕਾ ਹੈਗਾ ਆਪਾਂ ਜੱਗ ਵਿੱਚ ਕੱਢ ਲੈਣਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਵਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਤੇ ਕਲਿੱਕ ਕਰ ਲਿਓ। ਸਾਡੀ ਵੀਡੀਓ ਨੂੰ ਤੁਸੀਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀ ਦੇਖ ਸਕਦੇ ਹੋ, ਤੇ ਉੱਥੇ ਵੀ ਸਾਨੂੰ ਫੋਲੋ ਕਰਿਓ। ਤੇ ਆਪਾਂ ਇੱਕ ਕੜਾਹੀ ਦੇ ਵਿੱਚ ਤੇਲ ਪਾ ਕੇ ਵਿੱਚ ਆਪਾਂ ਜੀਰਾ ਪਾਉਣਾ ਤੇ ਆਪਾਂ ਜੋ ਪੇਸਟ ਤਿਆਰ ਕੀਤਾ ਹੈਗਾ ਉਹਨੂੰ ਵੀ ਆਪਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਥੋੜ੍ਹਾ ਜਿਹਾ ਉਸੇ ਭਾਂਡੇ ਵਿੱਚ ਪਾਣੀ ਪਾ ਕੇ ਉਹ ਵੀ ਆਪਾਂ ਧੋ ਕੇ ਪਾ ਦੇਣਾ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਬਿਲਕੁਲ ਲੋ ਗੈਸ ਤੇ ਇਸ ਤੜਕੇ ਨੂੰ ਆਪਾਂ ਭੁੰਨ ਲੈਣਾ। ਤੇ ਹੁਣ ਆਪਾਂ ਮਸਾਲੇ ਲਏ ਨੇ, ਇਹਦੇ ਵਿੱਚ ਮੈਂ ਗਰਮ ਮਸਾਲਾ, ਲੂਣ, ਹਲਦੀ ਤੇ ਮਿਰਚਾਂ ਨਾਲ ਕਸ਼ਮੀਰੀ ਮਿਰਚ ਲਈ ਹੈ ਤੇ ਦੋ ਚਮਚ ਆਪਾਂ ਮਲਾਈ ਲੈ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਇਹਨੂੰ ਮਿਕਸ ਕਰ ਲੈਣਾ ਤੇ ਇਹਨੂੰ ਆਪਾਂ ਤੜਕੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਲਾ ਲਵਾਂਗੇ। ਤੇ ਮਲਾਈ ਪਾਉਣੀ ਆਪਸ਼ਨਲ ਹੈ, ਬਟ ਇਹਦੇ ਨਾਲ ਸਬਜ਼ੀ ਦਾ ਵਧੀਆ ਟੇਸਟ ਆਉਂਦਾ ਹੈਗਾ। ਇਹਦੀ ਥਾਂ ਤੇ ਤੁਸੀਂ ਦਹੀਂ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲੈਣਾ। ਨਾਲ ਹੀ ਆਪਾਂ ਹੁਣ ਇਹਦੇ ਵਿੱਚ ਇਮਲੀ ਦਾ ਪਾਣੀ ਪਾਉਣਾ। ਇਮਲੀ ਦਾ ਪਾਣੀ ਨਾਲ ਸਬਜ਼ੀ ਬਹੁਤ ਵਧੀਆ ਟੇਸਟ ਦਿੰਦੀ ਹੈ। ਇਹ ਆਪਸ਼ਨਲ ਹੈ, ਜੇ ਤੁਸੀਂ ਨਹੀਂ ਵੀ ਪਾਉਣਾ ਚਾਹੋ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਨਾਲ ਹੀ ਆਪਾਂ ਇੱਕ ਚਮਚਾ ਸ਼ੱਕਰ ਦਾ ਵੀ ਪਾਵਾਂਗੇ, ਇਹਦੇ ਨਾਲ ਸਬਜ਼ੀ ਦੇ ਵਿੱਚ ਹਲਕਾ ਜਿਹਾ ਮਿਠਾਸ ਆਏਗੀ ਤੇ ਬਹੁਤ ਵਧੀਆ ਟੇਸਟ ਆਏਗਾ। ਅਗਰ ਤੁਸੀਂ ਇਹ ਨਾ ਵੀ ਪਾਉਣਾ ਚਾਹੋ ਤਾਂ ਇਹਨੂੰ ਸਕਿੱਪ ਕਰ ਦਿਓ, ਇਹਦੀ ਥਾਂ ਤੇ ਤੁਸੀਂ ਗੁੜ ਦਾ ਜਾਂ ਖੰਡ ਦਾ ਵੀ ਇਸਤੇਮਾਲ ਕਰ ਸਕਦੇ ਹੋ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਤੜਕੇ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਉਬਲੇ ਹੋਏ ਜੋ ਛੋਲੇ ਸੀਗੇ ਉਹ ਵੀ ਪਾ ਦਾਂਗੇ। ਨਾਲ ਹੀ ਉਹਦਾ ਸਬਜ਼ੀ ਦਾ ਪਾਣੀ ਜੋ ਆਪਾਂ ਨਾਲ ਉਬਾਲਿਆ ਸੀ ਉਹ ਵੀ ਵਿੱਚ ਹੀ ਪਾ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਨਾਲ ਹੀ ਆਪਾਂ ਇੱਕ ਗਲਾਸ ਹੋਰ ਪਾਣੀ ਵਿੱਚ ਪਾ ਦੇਣਾ। ਪਾਣੀ ਦੀ ਕੁਆਂਟਿਟੀ ਤੁਸੀਂ ਆਪਦੀ ਮਰਜ਼ੀ ਦੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਚਾਹੀਦੀ ਹੈ ਗਰੇਵੀ ਸਬਜ਼ੀ ਦੀ। ਤੇ ਇਹਨੂੰ ਆਪਾਂ ਢੱਕ ਕੇ ਦਸ ਤੋਂ ਪੰਦਰਾਂ ਮਿੰਟ ਆਪਾਂ ਸਬਜ਼ੀ ਨੂੰ ਪਕਾਉਣਾ। ਤੇ ਆਪਣੀ ਸਬਜ਼ੀ ਇੱਥੇ ਬਣ ਕੇ ਤਿਆਰ ਹੈ। ਦੇਖ ਸਕਦੇ ਹੋ ਸਬਜ਼ੀ ਨੇ ਤੇਲ ਵੀ ਛੱਡਤਾ ਹੈਗਾ ਤੇ ਬਹੁਤ ਵਧੀਆ ਕਲਰ ਆਇਆ ਸਬਜ਼ੀ ਦਾ ਤੇ ਬਹੁਤ ਵਧੀਆ ਖੁਸ਼ਬੂ ਵੀ ਆ ਰਹੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲੈਣਾ ਤੇ ਉੱਤੋਂ ਆਪਾਂ ਗਾਰਨਿਸ਼ ਕਰਨੀ ਹੈ ਸੁੱਕੀ ਮੇਥੀ। ਇਹਦੇ ਨਾਲ ਸਬਜ਼ੀ ਦਾ ਬਹੁਤ ਵਧੀਆ ਟੇਸਟ ਆਊਗਾ, ਬਹੁਤ ਵਧੀਆ ਖੁਸ਼ਬੂ ਆਉਂਦੀ ਮੇਥੀ ਨਾਲ। ਤੇ ਨਾਲ ਹੀ ਆਪਾਂ ਫਰੈਸ਼ ਉੱਤੋਂ ਮਲਾਈ ਪਾਉਣੀ ਹੈ। ਤੇ ਇਸ ਨੂੰ ਤੁਸੀਂ ਪੂਰੀ ਨਾਲ, ਰੋਟੀ ਨਾਲ ਜਾਂ ਚਾਵਲ ਨਾਲ ਸਰਵ ਕਰ ਸਕਦੇ ਹੋ। ਇੱਥੇ ਮੈਂ ਭਟੂਰਿਆਂ ਨਾਲ ਸਬਜ਼ੀ ਨੂੰ ਸਰਵ ਕੀਤਾ। ਮੈਂ ਆਟੇ ਦੇ ਭਟੂਰੇ ਬਣਾਏ ਆ। ਅਗਰ ਤੁਹਾਨੂੰ ਇਹ ਰੈਸਪੀ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੀਵਾਲੀ ਦਾ ਤਿਉਹਾਰ ਆ ਰਿਹਾ, ਤੁਸੀਂ ਇਸ ਰੈਸਪੀ ਨੂੰ ਆਪਣੀ ਫੈਮਿਲੀ ਨਾਲ ਜ਼ਰੂਰ ਸ਼ੇਅਰ ਕਰਿਓ।